ਬਾਬਾ ਬੜਾ ਮਸ਼ਹੂਰ ਵੀ ਹੋਇਆ ਸੀ, ਜਿਹੜਾ ਪਾਸਪੋਰਟ ਤੇ ਸਾਈਨ ਕਰਕੇ ਉਹ ਬਾਹਰ ਭੇਜੀ ਜਾਂਦਾ ਸੀ। ਕੋਈ ਪੀਰ ਬਣਿਆ ਪਿਆ, ਕੋਈ ਪੈਗੰਬਰ ਬਣਿਆ ਪਿਆ, ਸਾਰਿਆਂ ਨੇ ਆਪਣੇ ਆਪਣੇ ਅਲੱਗ ਖੋਲ੍ਹਿਆ।
ਨਹੀਂ, ਉਹਨਾਂ ਨੂੰ ਪੁੱਛੋ ਵੀ ਜੇ ਉਹਨਾਂ ਦੇ ਇੰਨੀ ਸ਼ਕਤੀ ਕਰਨੀ ਵਾਲੇ ਨੇ, ਉਹ ਆਪਣੀ ਮੌਤ ਹੀ ਰੋਕ ਲੈਣ। ਉਹਨਾਂ ਦੇ ਰਿਸ਼ਤੇਦਾਰ ਮਰ ਰਹੇ ਨੇ, ਉਹਨੂੰ ਰੋਕ ਲੈਣ। ਅਗਰ ਉਹਨਾਂ 'ਚ ਸ਼ਕਤੀ ਹੈ ਰੱਬ ਦੀ ਤਾਂ ਆਪਣੀ ਮੌਤ ਹੀ ਰੋਕ ਲੈਣ, ਆਪਣਾ ਬੁਢਾਪਾ ਹੀ, ਜਵਾਨੀ ਨੇ ਬੁਢਾਪਾ ਜਵਾਨੀ ਰੋਕ ਲੈਣ, ਬੁਢਾਪੇ ਬੁੜਾ ਨਾ ਹੋਣ ਦੇਣ ਆਪਣੇ ਆਪ ਨੂੰ, ਜਾਂ ਉਹਨੇ ਰਿਸ਼ਤੇ ਜਿਹੜੇ ਮਰ ਰਹੇ ਨੇ ਉਹਨਾਂ ਦੇ, ਉਹਨਾਂ ਰੋਕ ਲੈਣ।
ਹੂੰ ਹੂੰ
ਇਹ ਸਾਰੇ ਇਹਨਾਂ 'ਚ ਕੋਈ ਹਕੀਕਤ ਨਹੀਂ ਹੈ। ਦੇਖੋ, ਬਹੁਤ ਸਾਰੀਆਂ ਕਬਰਾਂ ਤਾਂ ਐਸੀਆਂ ਨੇ ਜਿਨ੍ਹਾਂ ਵਿੱਚ ਕੁਛ ਵੀ ਹੈ ਨਹੀਂ, ਸੱਚੀ ਬਾਤ ਇਹ ਹੈ, ਹੈ ਨਾ।
ਹੂੰ
ਅਤੇ ਮੇਰਾ ਇੱਕ ਦੋਸਤ ਮੈਨੂੰ ਦੱਸਿਆ, ਕਹਿੰਦੇ ਵੀ ਉਹ ਕਹਾਣੀ ਪੜ੍ਹੀ ਸੀ ਉਹਨੇ, ਇੱਕ ਬੰਦੇ ਦਾ ਗਧਾ ਮਰ ਗਿਆ, ਉਹ ਸਫ਼ਰ 'ਚ ਜਾ ਰਿਹਾ ਸੀ, ਉਹ ਬਹੁਤ ਪਿਆਰ ਕਰਦਾ ਸੀ ਗਧੇ ਨੂੰ, ਬਚਪਨ 'ਚ ਪਾਲਿਆ ਸੀ, ਮੁਹੱਬਤ ਹੁੰਦੀ ਹੈ।
ਹੂੰ
ਉਹਨੇ ਕਿਹਾ ਵੀ ਇਹ ਸਿੱਟਦਾ ਨਹੀਂ, ਇਹਨੂੰ ਮੈਂ ਦੱਬ ਦਿੰਦਾ, ਹੈ ਨਾ। ਦੱਬਤਾ, ਕੁਝ ਦੇਰ ਬਾਅਦ ਉੱਥੇ ਇੱਕ ਬੜੇ ਮਜ਼ਾਰ ਬਣ ਗਿਆ, ਲੋਕ ਉਹਦੀ ਪੂਜਾ ਕਰਨ ਲੱਗ ਗਏ।
ਕੁਛ ਵੀ ਨਹੀਂ ਸੀਗਾ।
ਕੁਝ ਵੀ ਨਹੀਂ ਸੀ, ਸੱਚੀ ਗੱਲ ਹੈ। ਬਹੁਤ ਸਾਰੀਆਂ ਕਬਰਾਂ ਨੇ ਐਸੀਆਂ, ਬਹੁਤ ਸਾਰੀਆਂ ਕਬਰਾਂ ਪੰਜਾਬ 'ਚ ਬਣੀਆਂ ਹੋਈਆਂ ਨੇ ਜਿਹਨਾਂ ਦੀ ਕੋਈ ਹਕੀਕਤ ਹੀ ਨਹੀਂ ਹੈ। ਲੋਕਾਂ ਨੇ ਇੱਟਾਂ ਰੱਖੀਆਂ ਲਿਜਾ ਕੇ ਮਲੇਰਕੋਟਲੇ ਤੋਂ ਕਬਰ ਬਣਾ ਦਿੱਤੀ, ਲੋਕ ਸ਼ੁਰੂ ਹੋ ਗਏ। ਇਹ ਇੱਟਾਂ ਬਹੁਤ ਸਾਰੇ ਪੰਜਾਬ ਤੁਸੀਂ ਜਾ ਕੇ ਪਤਾ ਕਰੋ ਕਿ ਜੀ ਬਾਬਾ ਜੀ ਦੀ ਜਗ੍ਹਾ ਇਹ, ਸਿਰਫ ਇੱਟਾਂ ਰੱਖੀਆਂ ਨੇ, ਜਾ ਕੇ ਕਬਰ ਬਣਾਤੀ ਹੈ।
ਮਲੇਰਕੋਟਲੇ ਤੋਂ ਇੱਟਾਂ ਰੱਖੀਆਂ ਜਾ ਕੇ।
ਇਹ ਸਾਨੂੰ, ਮੈਂ ਤਾਂ ਹੀ ਕਹਿੰਦਾ, ਸਿੱਖਾਂ ਨੂੰ ਗੁਰਬਾਣੀ ਨਾਲ ਜੁੜਨ ਦੀ ਲੋੜ ਹੈ। ਅੱਜ ਸਾਰੀ ਵਜ੍ਹਾ ਇਹ ਹੈ ਕਿ ਅਸੀਂ ਗੁਰਬਾਣੀ ਨਾਲ ਸਹੀ ਜੁੜੇ ਨਹੀਂ ਹੋਏ। ਗੁਰਬਾਣੀ ਖੁਦ ਪੜ੍ਹੀਏ, ਸਮਝੀਏ, ਉਹਦੇ ਪਰ ਫਿਰ ਉਹਦੀ ਸਿੱਖਿਆਵਾਂ ਨੂੰ ਸੋਚ ਸਮਝ ਕੇ ਅਮਲ ਕਰੀਏ। ਜੇ ਇੱਕ ਬੰਦਾ ਕੁਰਾਨ ਸ਼ਰੀਫ ਪੜ੍ਹਦਾ, ਸਮਝਦਾ ਨਹੀਂ, ਉਹਦਾ ਕੀ ਫਾਇਦਾ ਉਹਦਾ?
ਨਹੀਂ, ਅਸੀਂ ਕਈ ਵਾਰੀ ਦੇਖਦੇ ਹਾਂ ਵੀ ਹੁਣ ਜਿਵੇਂ ਕਿਸੇ ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੈ, ਨਾ ਮੈਂ ਲੈਣਾ ਚਾਹੁੰਦਾ। ਗੱਲ ਹੈ ਵਾ ਪਿੱਛੇ ਜਿਵੇਂ ਲਾਡੀ ਸ਼ਾਹ ਹੋ ਗਏ, ਬਾਖਰਪੁਰ ਵਾਲਾ ਸੰਤ ਹੋ ਗਏ, ਇਹ ਬੜੇ ਟਰੈਂਡ ਦੇ ਵਿੱਚ ਆਏ ਸੀਗੇ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਕੋਲ ਇਹ ਟਰੈਂਡ ਦੇ ਵਿੱਚ ਆਉਣ ਦੇ ਕਾਰਨ ਇਹਨਾਂ ਕੋਲ ਸਭ ਤੋਂ ਪਹਿਲਾਂ ਸਿੰਗਰਸ ਜਾਂਦੇ ਨੇ, ਜਿਹੜੇ ਰੱਬ ਬਾਰੇ ਕੁਛ ਨਾ ਕੁਛ ਗਾ ਦਿੰਦੇ ਆ, ਪਰ ਦੂਜੇ ਪਾਸੇ ਸ਼ਰਾਬ ਬਾਰੇ ਵੀ ਪੂਰਾ ਗਾਉਂਦੇ ਆ। ਕੋਈ ਸ਼ਰਾਬ ਬਾਰੇ ਗਾਈ ਜਾਂਦਾ, ਕੋਈ ਕੁੜੀਆਂ ਬਾਰੇ ਗਾਈ ਜਾਂਦਾ, ਪਰ ਜਦੋਂ ਇਹਨਾਂ ਦੇ ਕੋਲ ਜਾਂਦੇ ਆ ਉਦੋਂ ਰੱਬ ਬਾਰੇ ਗਾਣਾ ਸ਼ੁਰੂ ਹੀ ਕਰ ਦਿੰਦੇ ਨੇ।
ਦੇਖੋ, ਮੇਰੀ ਗੱਲ ਸਮਝ ਲਓ, ਮੈਂ ਚਲੋ ਇਹ ਤਾਂ ਇੱਕ ਅਲੱਗ ਹੈ। ਮੈਂ ਅਕਸਰ ਕਹਿਣਾ ਹੁੰਦਾ ਵੀ ਦੇਖੋ, ਅਗਰ ਕੋਈ ਸਿੱਖ ਹੈ ਨਾ, ਉਹ ਗੁਰੂ ਸਾਹਿਬ ਨੂੰ ਮੰਨਦਾ, ਗੁਰੂ ਸਾਹਿਬ ਦੀ ਸਿੱਖਿਆਵਾਂ ਨੂੰ ਨਹੀਂ ਮੰਨਦਾ, ਤਾਂ ਸੱਚਾ ਸਿੱਖ ਨਹੀਂ ਹੈਗਾ।
ਹੂੰ।
ਗੁਰੂ ਸਾਹਿਬ ਨੇ ਵਿਰੋਧ ਕੀਤਾ ਹੈ, ਗੁਰਬਾਣੀ ਦੇ ਵਿਰੋਧ ਕਰਦੀ ਇਹਨਾਂ ਚੀਜ਼ਾਂ ਦਾ।
ਗੁਰਬਾਣੀ ਵਿਰੋਧ।
ਫਿਰ ਕਿਉਂ ਜਾਂਦੇ ਅਸੀਂ ਮੜੀਆਂ ਮਸਾਨਾਂ 'ਤੇ, ਕਬਰਾਂ 'ਤੇ ਕਿਉਂ ਜਾਂਦੇ ਹਾਂ ਅਸੀਂ? ਅਸੀਂ ਸ਼ਿਰਕ ਕਰ ਰਹੇ ਹਾਂ ਨਾ, ਜਿਸ ਦਾ ਸਿੱਖੀ 'ਚ ਬਿਲਕੁਲ ਸਖਤ ਵਿਰੋਧ ਕੀਤਾ ਗਿਆ। ਦਸਮ ਗੁਰੂ ਸਾਹਿਬ ਬਿਲਕੁਲ ਵਿਰੋਧੀ ਥੇ। ਜਦੋਂ ਜਫਰਨਾਮਾ ਲਿਖਿਆ ਸੀ ਔਰੰਗਜ਼ੇਬ ਨੂੰ, ਉਹਦੇ ਵਿੱਚ ਵੀ ਉਹਨਾਂ ਨੇ ਲਿਖਿਆ, ਮਨਮ ਕੁਸ਼ਤਨਮ ਕੋਹੀਆ ਬੁੱਤ ਪ੍ਰਸਤ ਕਿ ਆ ਬੁੱਤ ਪ੍ਰਸਤਨ ਮਨ ਸ਼ਿਕਸਤ। ਮਨਮ ਕੁਸ਼ਤਨਮ ਮੈਂ, ਮਨਮ ਮੈਂ, ਕੁਸ਼ਤਨਮ ਮੇਰੀਆਂ ਲੜਾਈਆਂ ਨੇ, ਫਾਰਸੀ 'ਚ ਹੈ ਨਾ, ਪਰ ਅਫਸੋਸ ਦੀ ਗੱਲ ਹੈ ਸਿੱਖਾਂ 'ਚ ਫਾਰਸੀ ਨਹੀਂ ਜਾਣਦੇ।
ਫਾਰਸੀ ਨਹੀਂ ਜਾਣਦੇ।
ਮਨਮ ਕੁਸ਼ਤਨਮ ਮੇਰੀਆਂ ਲੜਾਈਆਂ ਨੇ ਕੋਹੀਆਂ ਪਹਾੜੀ ਰਾਜਿਆਂ ਨਾਲ, ਬੁੱਤ ਪ੍ਰਸਤ ਜਿਹੜੇ ਕਿ ਬੁੱਤ ਪ੍ਰਸਤੀ ਕਰਦੇ ਨੇ, ਮੂਰਤੀ ਪੂਜਕ ਨੇ, ਕਿ ਆਹ ਬੁੱਤ ਪ੍ਰਸਤ ਕਿਉਂਕਿ ਉਹ ਮੂਰਤੀ ਪੂਜਕ ਨੇ, ਮਨ ਬੁੱਤ ਸ਼ਿਕਸਤ, ਮੈਂ ਉਹਨੂੰ ਤੋੜਨ ਵਾਲਾ।
ਹੂੰ।
ਤਾਂ ਸਰੇਆਮ ਸਾਫ਼ ਕਹਿ ਰਹੇ ਨੇ ਗੁਰੂ ਸਾਹਿਬ ਤਾਂ। ਅਤੇ ਅਸੀਂ ਫਿਰ ਉਹਨਾਂ ਦੀ ਵਿਰੋਧ ਹੀ ਕਰ ਰਹੇ ਹਾਂ ਨਾ, ਕਬਰਾਂ 'ਤੇ ਜਾ ਕੇ, ਮੜੀਆਂ ਮਸਾਨਾਂ 'ਤੇ ਜਾ ਕੇ, ਵੈਸੇ ਸਿੱਖਿਆਵਾਂ ਦਾ ਵਿਰੋਧ ਹੈ।
ਤੇ ਫਿਰ ਉਹਨੂੰ ਗੁਰੂ ਦਾ ਸਿੱਖ ਤਾਂ ਉਹੀ ਹੋਊਗਾ ਨਾ ਜਿਹੜਾ ਗੁਰੂ ਸਾਹਿਬ ਦੀ ਸਿੱਖਿਆ ਦੇ ਅੱਗੇ ਸਰੈਂਡਰ ਕਰਦਾ, ਮੰਨਦਾ ਦਿਲੋਂ ਅਮਲ ਕਰਦਾ।
ਮਸੰਦ ਬਣ, ਅਸੀਂ ਸਿੱਧਾ ਮਸੰਦ ਬਣ ਰਹੇ ਹਾਂ ਫਿਰ, ਸਿੱਧੀ ਜੀ ਗੱਲ ਉੱਥੇ ਜਾ ਕੇ।
ਦੇਖ, ਇਹ ਵੀ ਇਸ ਕਰਕੇ ਨਹੀਂ, ਸੱਚਾ ਸਿੱਖ ਉਹੀ ਜਿਹੜਾ ਗੁਰਬਾਣੀ ਦੀ ਸਿੱਖਿਆਵਾਂ ਨੂੰ ਸਮਝੇ, ਉਹਨਾਂ ਦੀ ਪਾਲਣਾ ਕਰੇ, ਉਹਨਾਂ ਅਨੁਸਾਰ ਆਪਣਾ ਜੀਵਨ ਗੁਜ਼ਾਰੇ।
ਤੁਸੀਂ ਨਾ ਇੱਕ ਗੱਲ ਗੱਲ 'ਚ ਸ਼ੈਤਾਨ ਦੀ ਗੱਲ ਕਰਤੀ, ਵੀ ਸੱਚੀ ਦੇ ਵਿੱਚ ਕੋਈ ਸ਼ੈਤਾਨ ਹੈ? ਕਿਉਂਕਿ ਜੇ ਆਪਾਂ ਅਕਾਲ ਪੁਰਖ ਦੀ ਗੱਲ ਕਰਦੇ ਹਾਂ, ਅਸੀਂ ਗੁਰੂ ਸਾਹਿਬ ਦੀ ਗੱਲ ਕਰਦੇ, ਤੁਸੀਂ ਵੀ ਇੱਕ ਅੱਲਾ ਦੀ ਗੱਲ ਕਰਦੇ ਹੋ, ਭਗਵਾਨ ਦੀ ਗੱਲ ਕਰਦੇ ਹਾਂ, ਤਾਂ ਦੂਜੇ ਪਾਸੇ ਕੋਈ ਸ਼ੈਤਾਨ ਵੀ ਹੈ? ਕੋਈ ਸ਼ੈਤਾਨ, ਕਿਉਂਕਿ ਅੱਜ ਕੱਲ੍ਹ ਇਲੂਮਨਾਟੀ ਦਾ ਜ਼ਿਆਦਾ ਉਹ ਹੋਇਆ ਪਿਆ ਵੀ ਕੋਈ ਇਲੂਮਨਾਟੀਜ਼ ਵੀ ਹੈ ਜਿਹੜੇ ਸ਼ੈਤਾਨ ਨੂੰ ਮੰਨਦੇ। ਸੱਚੀ ਦੇ ਵਿੱਚ ਸ਼ੈਤਾਨ ਹੈ?
ਨਹੀਂ, ਦੇਖੋ, ਗੁਰਬਾਣੀ ਵੀ ਕਹਿੰਦੀ ਹੈ, ਗੁਰਬਾਣੀ 'ਚ ਇੱਕ ਜਗ੍ਹਾ ਨਹੀਂ, ਬਹੁਤ ਸਾਰੇ ਉਹਦੇ 'ਚ ਆਉਂਦਾ ਹੈਗਾ, ਸ਼ਲੋਕਾਂ 'ਚ ਆਉਂਦਾ, ਗੁਰੂ ਨਾਨਕ ਸਾਹਿਬ ਦੇ ਸ਼ੈਤਾਨ ਬਾਰੇ ਆਉਂਦੇ ਹੈ।
ਹੈ।
ਹਾਂ, ਖਸਮ ਕੀ ਨਦਰ ਪਸੰਦੇ, ਜਿਨੀ ਕਰ ਇੱਕ ਧਿਆਇਆ, 30 ਕਰ ਰੱਖੇ ਪੰਜ ਕਰ ਸਾਥੀ, ਨੌ ਸ਼ੈਤਾਨ ਮਤ ਕਟ ਜਾਈ, ਨਾਨਕ ਆਖੇ ਰਾਹ 'ਤੇ ਚੱਲਣਾ, ਮਾਲ ਧਨ ਕਿਤ ਕੋ ਸੰਝਾਈ।
ਹੂੰ
ਵੀ ਉਹ ਲੋਕ ਖਸਮ ਕੀ ਨਜ਼ਰ ਦਿਲ ਪਸੰਦੇ, ਔਰ ਉਸ ਖਸਮ ਰੱਬ ਦੀ ਨਜ਼ਰਾਂ 'ਚ ਉਹੀ ਲੋਕ ਉਹਨੂੰ ਪ੍ਰਵਾਨ ਨੇ ਅਤੇ ਉਹੀ ਉਹ ਮਕਬੂਲ ਨੇ ਜਿਹੜੇ ਇੱਕੋ ਇੱਕ ਰੱਬ ਦੀ ਉਪਾਸਨਾ ਕਰਦੇ ਨੇ। ਖਸਮ ਕੀ ਨਜ਼ਰ ਦਿਲ ਪਸੰਦ ਹੈ, ਜਿਨੀ ਕਰ ਇੱਕ ਧਿਆਇਆ, 30 ਕਰ ਰੱਖੇ ਪੰਜ ਕਰ ਸਾਥੀ। ਉਹ 30 ਰੋਜ਼ੇ ਰੱਖਦੇ ਨੇ ਅਤੇ ਪੰਜ ਵੇਲੇ ਨਮਾਜ਼ਾਂ ਨੂੰ ਆਪਣਾ ਸਾਥੀ ਬਣਾਇਆ ਹੋਇਆ, ਪੰਜ ਵੇਲੇ ਦੀ ਨਮਾਜ਼ਾਂ ਪੜ੍ਹਦੇ ਨੇ।
ਹੂੰ ਹੂੰ
ਨੌ ਸ਼ੈਤਾਨ ਬੱਤ ਘਟ ਜਾਈ, ਇਸ ਲਈ ਤਾਂ ਕਿ ਉਹ ਸ਼ੈਤਾਨੀ ਵਹਿਮਾਂ ਭਰਮਾਂ ਤੋਂ ਬਚੇ ਰਹਿਣ, ਰੱਬ ਉਹਨਾਂ ਨੂੰ ਬਚਾਈ ਰੱਖੇ।
ਅੱਛਾ।
ਨੇਕੀ ਨਾਲ ਚੱਲਣ ਨਾਲ ਸ਼ੈਤਾਨ ਤੋਂ ਬਚਿਆ ਰਹਿੰਦਾ ਬੰਦਾ, ਮਾੜੇ ਰਸਤੇ ਜਾਊਗਾ ਨਹੀਂ। ਦੇਖੋ, ਇਨਸਾਨ ਦੀ ਜ਼ਰੂਰਤ ਹੈ ਪਾਣੀ ਪੀਣਾ, ਪਾਣੀ ਬਗੈਰ ਰਹਿ ਨਹੀਂ ਸਕਦਾ।
ਹੂੰ
ਜੇ ਉਹਨੂੰ ਸਾਫ਼ ਪਾਣੀ ਨਹੀਂ ਮਿਲੂਗਾ ਤਾਂ ਗੰਦਾ ਪਾਣੀ ਪੀਣ ਨੂੰ ਮਜਬੂਰ ਹੋਊਗਾ, ਉਹਨੇ ਪੀਣਾ ਹੀ ਨਾ।
ਹੂੰ ਪੀਣਾ ਹੀ।
ਜੇ ਅਸੀਂ ਸਹੀ ਰਸਤੇ ਨਹੀਂ ਜਾਵਾਂਗੇ ਤਾਂ ਗਲਤ ਰਸਤੇ ਜਾਵਾਂਗੇ, ਸ਼ੈਤਾਨ ਦੇ ਰਸਤੇ। ਤਾਂ ਹੀ ਕਿਹਾ ਨੌ ਸ਼ੈਤਾਨ ਮੱਤ ਕੱਟ ਜਾਈ, ਨਾਨਕ ਆਖੇ ਰਾਹ 'ਤੇ ਚੱਲਾਂ, ਮਾਲ ਧਨ ਕਿਤ ਕੋ ਸੰਝਾਈ। ਨਾਨਕ ਸਾਹਿਬ ਕਹਿੰਦੇ ਨੇ ਅਸੀਂ ਤਾਂ ਰਾਹ ਚੱਲਦੇ ਮੁਸਾਫਰ ਹਾਂ, ਇੱਕ ਕੰਮ ਲਈ ਉਰੇ ਠਹਿਰੇ ਹਾਂ, ਸਾਡੇ ਕੋਲ ਕਦੋਂ ਵਿਹਲਾ ਹੈ ਕਿ ਅਸੀਂ ਧਨ ਪਦਾਰਥਾਂ ਦੇ ਚੱਕਰ 'ਚ ਉਲਝ ਕੇ ਉਸ ਰੱਬ ਨੂੰ ਭੁੱਲ ਜਾਈਏ।
ਨਹੀਂ ਨਹੀਂ, ਮਤਲਬ ਸ਼ੈਤਾਨ ਅਸਲ ਦੇ ਵਿੱਚ ਸਾਡੇ ਮਨ ਨੂੰ ਕਿਹਾ ਗਿਆ ਜਾਂ ਸ਼ੈਤਾਨ ਸੱਚੀ 'ਚ ਕੋਈ ਹੈ?
ਨਹੀਂ, ਸ਼ੈਤਾਨ
ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਵੀ ਕਈ ਸ਼ੈਤਾਨ ਦੀ ਵੀ ਪੂਜਾ ਕਰਦੇ, ਸ਼ੈਤਾਨ
ਦੇਖੋ, ਇਸਲਾਮ 'ਚ ਇਹ ਜਿਹੜੀ ਸਿੱਖਿਆ ਉਹਨਾਂ 'ਚ ਕਿਹਾ ਗਿਆ ਵੀ ਜੇ ਰੱਬ ਨੇ ਇਨਸਾਨ ਨੂੰ ਪੈਦਾ ਕੀਤਾ, ਉਹ ਸ਼ੈਤਾਨ ਨੂੰ ਵੀ ਪੈਦਾ ਕੀਤਾ ਹੈ, ਸ਼ੈਤਾਨ ਨੂੰ ਪੈਦਾ ਕੀਤਾ।
ਕੀਤਾ।
ਸ਼ੈਤਾਨ ਵੀ ਇੱਕ ਉਹਦੀ ਰਚਨਾ ਹੈ ਅਤੇ ਉਹ ਇਸ ਵਾਸਤੇ ਹੈ ਵੀ ਉਹਨੇ ਕਿਹਾ ਵੀ ਤਾਂ ਵੀ ਮੈਂ ਤੇਰੇ ਬੰਦੇ ਨੂੰ ਭੜਕਾਊਂਗਾ, ਅਤੇ ਪਰਮਾਤਮਾ ਨੇ ਕਿਹਾ ਵੀ ਜਿਹੜੇ ਮੇਰੇ ਬੰਦੇ ਹੋਣਗੇ ਉਹ ਤੇਰੇ ਪਿੱਛੇ ਨਹੀਂ ਲੱਗਣਗੇ, ਉਹ ਮੇਰੀਆਂ ਹੁਕਮਾਂ ਅਨੁਸਾਰ ਹੀ ਜੀਵਨ ਬਤੀਤ ਕਰਨਗੇ। ਜਿਹੜੇ ਸੱਚੇ ਸਿੱਖ ਨੇ ਉਹ ਗੁਰੂ ਸਾਹਿਬ ਦੀਆਂ ਹੁਕਮਾਂ ਦੇ ਅਨੁਸਾਰ ਬਤੀਤ ਕਰਦੇ ਨੇ, ਹੈ ਨਾ। ਜਿਹੜਾ ਬੰਦਾ ਦੂਸਰਾ ਹੈਗਾ ਉਹ ਭਟਕ ਜਾਂਦਾ, ਗਲਤ ਰਸਤੇ ਕੁਰਾਹੇ ਪੈ ਜਾਂਦਾ।
ਮਤਲਬ ਭਗਵਾਨ ਨੇ ਹੀ ਇਨਸਾਨ ਬਣਾਇਆ, ਭਗਵਾਨ ਨੇ ਹੀ ਸ਼ੈਤਾਨ।
ਇਹ ਉਹਦੀ ਇੱਕ ਸਿਸਟਮ ਹੈ ਨਾ, ਉਹਦੇ ਬੰਦੇ ਦੀ ਪ੍ਰੀਖਿਆ ਲੈਣੀ ਹੈ, ਇਨਸਾਨ ਦੀ ਪ੍ਰੀਖਿਆ ਕਿਵੇਂ? ਦੇਖੋ, ਜਦ ਮੇਰੇ ਕੋਲ ਆਪਸ਼ਨ ਨਾ ਹੋਵੇ ਦੂਸਰੀ, ਜਿਸ ਬੰਦੇ, ਦੇਖੋ ਸੂਰਜ ਹੈ, ਉਹ ਅਵਿਗਿਆ ਨਹੀਂ ਕਰ ਸਕਦਾ, ਉਹ ਉਹਨੂੰ ਇਖਤਿਆਰ ਨਹੀਂ ਦਿੱਤਾ ਰੱਬ ਨੇ।
ਹੂੰ
ਚੰਦ ਹੈ, ਉਹ ਅਵਿਗਿਆ ਨਹੀਂ ਕਰ ਸਕਦਾ, ਹੈ ਨਾ।
ਹੂੰ
ਤਾਰੇ ਨੇ, ਉਹ ਅਵਿਗਿਆ ਨਹੀਂ ਕਰ ਸਕਦੇ। ਧਰਤੀ ਉਹ ਅਵਿਗਿਆ ਨਹੀਂ ਕਰ ਸਕਦਾ, ਘੁੰਮਦੀ ਹੈ ਨਾ।
ਹੂੰ
ਅਤੇ ਇਨਸਾਨ ਨੂੰ ਦੋਨੇ ਚੀਜ਼ਾਂ ਦੇ ਦਿੱਤੀਆਂ, ਇਹਨੂੰ ਇਖਤਿਆਰ ਵੀ ਦੇ ਦਿੱਤਾ ਵੀ ਆਪਣੀ ਮਰਜ਼ੀ ਨਾਲ ਕਿਸੇ ਚੀਜ਼ ਨੂੰ ਕਰ ਵੀ ਚੰਗੇ ਔਰ ਬੁਰੇ ਰਸਤੇ ਦੋਵੇਂ ਦੱਸਤੇ, ਇਹਦੇ ਹਵਾਲੇ ਕਰਤਾ। ਦੇਖੋ ਇਮਤਿਹਾਨ ਕਿਵੇਂ ਹੈ, ਜੇ ਬੱਚੇ ਨੂੰ ਆਪਾਂ ਸਕੂਲ 'ਚ ਪੜ੍ਹਾਤਾ, ਉਹਨੂੰ ਛੱਡਤਾ ਨਾ, ਉਹਦੀ ਮਰਜ਼ੀ ਹੈ ਪੜ੍ਹੇ ਨਾ ਪੜ੍ਹੇ, ਇਹੀ ਹੁੰਦਾ ਨਾ।
ਹੂੰ ਹੂੰ
ਜੇ ਇਹ ਚੀਜ਼ ਨੂੰ ਫਿਰ ਤੋਂ ਇਮਤਿਹਾਨ ਹੋਇਆ ਨਾ, ਪ੍ਰੀਖਿਆ ਹੋਈ ਨਾ, ਫਿਰ ਤਾਂ ਪ੍ਰੀਖਿਆ ਰੱਬ ਨੇ ਕਿਸੇ ਚੀਜ਼ ਨੂੰ ਕਰਦਾ ਨਹੀਂ, ਫਰਿਸ਼ਤੇ ਨੇ ਉਹ ਰੱਬ ਦੀ ਹੁਕਮੀ ਬੰਦੇ ਕਿਹਾ, ਗੁਰੂ ਗੁਰੂ ਸਾਹਿਬ ਨੇ ਉਹਨੂੰ ਹੁਕਮੀ ਬੰਦੇ ਕਿਹਾ ਵੀ ਉਹ ਸਿਰਫ ਖੁਦਾ ਦੇ ਹੁਕਮ 'ਚ ਹੀ ਵਿਚਰ ਸਕਦੇ ਨੇ, ਉਸ ਤੋਂ ਇਲਾਵਾ ਅਵਿਗਿਆ ਨਹੀਂ ਕਰ ਸਕਦੇ।
ਹੂੰ।
ਅਤੇ ਇਨਸਾਨ ਨੂੰ ਦੋਨੋਂ ਚੀਜ਼ਾਂ ਦਿੱਤੀਆਂ ਨੇ, ਅੱਛੇ ਔਰ ਬੁਰੇ ਰਸਤੇ ਵੀ ਦੱਸਤੇ। ਇਸੇ ਕਰਕੇ ਰੱਬ ਨੇ ਮਹਾਂਪੁਰਸ਼ ਭੇਜੇ ਤਾਂ ਕਿ ਇਨਸਾਨ ਇਹ ਨਾ ਕਹਿ ਸਕੇ ਮੈਨੂੰ ਰੱਬ ਤੇਰਾ ਰਸਤਾ ਨਹੀਂ ਮਾਲੂਮ ਸੀ। ਰਸਤੇ ਇਸ ਵਾਰ ਭੇਜੇ, ਤੁਹਾਨੂੰ ਦੱਸਤਾ ਵੀ ਆਹ ਰੱਬ ਦਾ ਰਸਤਾ ਹੈ, ਹਾਂ ਆਹ ਤੇਰਾ ਰੱਬ ਦਾ ਰਸਤਾ ਹੈ, ਆਹ ਤੂੰ ਇਹਦੇ ਉਲਟ ਜਾ ਰਿਹਾ।
ਵੀ ਮੈਨੂੰ ਤੇਰਾ ਰਸਤਾ ਨਹੀਂ ਪਤਾ ਸੀਗਾ, ਮੈਂ ਤਾਂ। ਹੂੰ।
ਅਗਰ ਤੂੰ ਰੱਬ ਦੇ ਰਸਤੇ 'ਤੇ ਚੱਲੇਗਾ ਤਾਂ ਪਰਮਾਤਮਾ ਖੁਸ਼ ਹੋਊਗਾ, ਅਗਰ ਤੂੰ ਇਹਦੇ ਉਲਟ ਚੱਲੇਗਾ ਤਾਂ ਤੈਨੂੰ ਸਜ਼ਾ ਮਿਲੂਗੀ। ਜਿਹੜਾ ਬੱਚਾ ਪੜ੍ਹੂਗਾ ਉਹ ਪਾਸ ਹੋਣ ਦਾ ਸਰਟੀਫਿਕੇਟ ਮਿਲੂਗਾ, ਜਿਹੜਾ ਨਹੀਂ ਪੜ੍ਹੂਗਾ ਉਹਨੂੰ ਫੇਲ ਹੋਣ ਦਾ ਦੰਡ ਮਿਲੂਗਾ।
ਕਈ ਲੋਕ ਇਹ ਵੀ ਕਹਿੰਦੇ ਆ ਵੀ ਸ਼ੈਤਾਨ ਹੈ, ਉਹ ਆਪਣੀ ਆਰਮੀ ਬਣਾ ਰਿਹਾ। ਕੋਈ ਕੁਰਾਨ ਦੇ ਵਿੱਚ ਇਸ ਤਰੀਕੇ ਦੀ ਗੱਲ ਹੈਗੀ
ਨਹੀਂ, ਕੁਰਾਨ 'ਚ ਤਾਂ ਹੈ ਵੀ ਸ਼ੈਤਾਨ ਪੈਦਾ ਕੀਤਾ ਗਿਆ, ਸ਼ੈਤਾਨ ਦੁਨੀਆ 'ਚ ਦੇਖੋ
ਵੀ ਉਹ ਆਰਮੀ ਬਣਾ ਰਹੇ ਆਪਣੀ ਅਲੱਗ, ਉਹ ਸੰਸਥਾ ਇੱਕ ਬਣਾ ਰਹੇ ਆ ਜੇ ਸ਼ੈਤਾਨ ਦੀ ਗੱਲ?
ਨਹੀਂ, ਉਹ ਉਹਨੂੰ ਦਜਾਲ ਕਿਹਾ ਗਿਆ, ਸ਼ੈਤਾਨੀ ਦਜਾਲ।
ਹੂੰ।
ਮਤਲਬ ਦੇਖੋ, ਇੱਕ ਮੁਸਲਮਾਨ ਸੱਚਾ ਹੋਇਆ ਜਿਹੜਾ ਕੁਰਾਨ ਦੀਆਂ ਸਿੱਖਿਆਵਾਂ 'ਤੇ ਅਮਲ ਕਰਦਾ ਹੈਗਾ, ਅਤੇ ਕੁਰਾਨ ਦੀਆਂ ਸਿੱਖਿਆਵਾਂ ਦੇ ਮੁਤਾਬਕ ਹੈ ਵੀ ਇਨਸਾਨ ਦੀ ਕੁਰਾਨ ਸ਼ਰੀਫ ਜੀ ਇੱਕ ਚੈਪਟਰ ਹੈ ਮੁਲਕ, ਆਇਤ ਨੰਬਰ 2 'ਚ ਕਿਹਾ, ਖਲਕਲ ਮੌਤ ਵਲ ਹਯਾਤਾ ਲਿਯਬਲੁਵਕੁਮ ਅਯੁਕੁਮ ਅਹਸਨੁ ਅਮਲਾ।
ਹੂੰ। ਹੂੰ।
ਰੱਬ ਕਹਿੰਦਾ ਵੀ ਮੈਨੇ ਜਿਹੜੀ ਜ਼ਿੰਦਗੀ ਔਰ ਮੌਤ ਹੈ ਇਸ ਲਈ ਬਣਾਈ ਹੈ ਤਾਂ ਕਿ ਦੇਖਿਆ ਜਾਵੇ ਕਿਹੜਾ ਬੰਦਾ ਅੱਛੇ ਕਰਮ ਕਰਕੇ ਆਉਂਦਾ ਅਤੇ ਕਿਹੜਾ ਕੰਮ ਬੁਰੇ ਕਰਮ ਕਰਕੇ ਆਉਂਦਾ। ਅਤੇ ਗੁਰਬਾਣੀ 'ਚ ਤਾਂ ਇਹੀ ਕਿਹਾ ਨਾ, ਸਭਨਾ ਕਾ ਦਰ ਲੇਖਾ ਹੋਏ ਕਰਨੀ ਬਾਝੋਂ ਤਰੇ ਨਾ ਕੋਈ। ਲੇਖਾ ਜੋਖਾ ਹੋਣਾ ਨਾ ਇਨਸਾਨ ਦਾ, ਦੇਖਣਾ ਵੀ ਕਿਹੜਾ ਬੰਦਾ ਅੱਛੇ ਸ਼ੁਭ ਕਰਮ ਕਰਦਾ ਹੈਗਾ। ਇਹਦੇ ਨਾਲ ਤੁਸੀਂ ਇਹਨੂੰ ਵਿਸਾਰ ਨਾਲ ਦੇਖੋਗੇ ਤਾਂ ਕਿਤੇ ਨਾ ਕਿਤੇ ਚੀਜ਼ ਆਉਂਦੀ ਹੈ ਨਾ ਵੀ ਉਹ ਲੇਖਾ ਜੋਖਾ ਤਾਂ ਹੋਣਾ ਹੀ ਹੈ।
ਪਰ ਇਹ ਗੱਲ ਕਹਿੰਦੇ ਆ ਵੀ ਜਿਹੜੇ ਦੂਜੇ ਪਾਸੇ ਚੱਲਦੇ ਆ, ਵੀ ਰੱਬ ਦੀ ਜਗ੍ਹਾ ਨੂੰ ਛੱਡ ਕੇ ਦੂਜੇ ਪਾਸੇ ਚੱਲਦੇ ਆ ਇਸ ਸੰਸਾਰ ਦੇ ਵਿੱਚ, ਮੈਂ ਵੈਸੇ ਪਤਾ ਹੈ ਵੀ ਬਾਅਦ 'ਚੋਂ ਕੀ ਭੋਗਦੇ ਆ ਕੀ ਨਹੀਂ ਭੋਗਦੇ, ਉਹ ਵੀ ਗੱਲ ਕਰਾਂਗੇ, ਪਰ ਇਸ ਸੰਸਾਰ ਦੇ ਵਿੱਚ ਉਹਨਾਂ ਨੂੰ ਸਭ ਕੁਝ ਬੜੀ ਜਲਦੀ ਮਿਲ ਜਾਂਦਾ, ਵੀ ਹਾਸਾ ਵੀ ਉਹ ਖੁਸ਼ ਵੀ ਬੜੀ ਜਲਦੀ ਹੋ ਜਾਂਦੇ ਆ, ਉਹਨਾਂ ਨੂੰ ਪੈਸਾ ਵੀ ਬੜੀ ਜਲਦੀ ਮਿਲ ਜਾਂਦਾ, ਉਹਨਾਂ ਨੂੰ ਸਭ ਕੁਝ ਬੜਾ ਜਲਦੀ ਮਿਲ ਜਾਂਦਾ, ਸਭ ਕੁਝ ਜਿਹੜੀ ਸ਼ੋਹਰਤ ਹੈ, ਦੌਲਤ ਹੈ, ਉਹ ਬੜੀ ਜਲਦੀ ਮਿਲਦੀ ਹੈ ਜੇ ਉਹ ਦੂਜੇ ਰਾਹ 'ਤੇ ਚੱਲਦੇ ਨੇ।
ਹੂੰ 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 ਦੇਖੋ, ਤੁਸੀਂ ਦੇਖਿਆ ਨਾ ਇੱਕ ਪਿੰਜਰੇ 'ਚ।